ਫਰੀ ਗਾਣੇ ਲੈ ਜਾਓ, ਵਾਧੂ ਲਿਖੇ ਪਏ ਐ। ਹੁਣ ਤੁਹਾਨੂੰ ਡੈਮੋ ਦੇ ਤੌਰ ਤੇ ਗਾਣਾ ਸੁਣਾਉਣਾ ਹੈ। ਐਵੇਂ ਨਾ ਲੱਖ ਡੇਢ ਲੱਖ ਰੁਪਈਆ ਦੇ ਦਿਆ ਕਰੋ। ਨਾਲੇ ਪੇਜ ਤੇ ਫ੍ਰੀ ਕਰੂੰ ਪ੍ਰਮੋਸ਼ਨ, ਪੰਜ ਸੱਤ ਰੀਲਾਂ ਪਾਉਂਗਾ, ਠੀਕ ਹੈ? ਜਿਨ੍ਹਾਂ ਨੇ ਸ਼ੌਂਕ ਪੂਰਨਾ ਹੈ, ਵਾਧੂ ਗਾਣੇ ਲਿਖੇ ਪਏ ਆ ਤੁਹਾਡੇ ਭਰਾ ਕੋਲੇ, ਹੁਣ ਸੁਣਾਉਣਾ ਮੈਂ। ਹੋ ਮੁਮਤਾਜ ਤੋਂ ਵੀ ਲੱਗਦੀ ਐ ਸੋਹਣੀ ਬੱਲੀਏ, ਮੈਂ ਵਿਆਹੁਣੀ ਬੱਲੀਏ ਨੀ ਲਾਵਾਂ ਲੈ ਕੇ ਚਾਰ ਨਹੀਂ ਐ। ਚੰਨ ਤੇ ਲਵਾ ਦੂੰ ਤੇਰੇ ਫੇਸ ਕੱਟ ਨੂੰ, ਕੌਣ ਰੋਕੂ ਜੱਟ ਨੂੰ ਲੇਜ਼ਰ ਦੇ ਨਾਲ ਨਹੀਂ ਐ। ਇੱਕੋ ਹਾਕ ਮਾਰੀ ਘਰ ਬਾਰ ਛੱਡਤਾ, ਪੇਕਾ ਦਿਲੋਂ ਕੱਢਤਾ, ਨਖਰਾ ਵੀ ਭੁੱਲ ਗਈ। ਅੜੀ ਜੀ ਦੀ ਪੋਰਸ ਦੇ ਜੁੱਧ ਵਰਗੀ, ਨਿਰੀ ਦੁੱਧ ਵਰਗੀ, ਮਿੱਤਰਾਂ ਤੇ ਡੁੱਲ ਗਈ। ਅੜੀ ਜੀ ਦੀ ਪੋਰਸ ਦੇ ਜੁੱਧ ਵਰਗੀ, ਨਿਰੀ ਦੁੱਧ ਵਰਗੀ, ਮਿੱਤਰਾਂ ਤੇ ਡੁੱਲ ਗਈ। ਹੋ ਜਹਾਂਗੀਰ ਨੇ ਸਦਾਏ ਅੰਗਰੇਜ਼ ਮੁੰਡਿਆ, ਸੀ ਕਰੇਜ ਮੁੰਡਿਆ, ਗੁੱਡ ਬਾਏ ਕਰਦੇ ਆ। ਤੈਨੂੰ ਜੱਟਾ ਟੈਨਸਾਂ ਦੀ ਨੌਲੇਜ ਬੜੀ, ਮੇਰੇ ਦਿਲ ਤੇ ਬਣੀ ਨਾ ਸਵਾਲ ਕਰਦੇ ਆ। ਇੱਕੋ ਪਿੰਡ ਸੋਹਣਾ ਤੇਰਾ ਮਾਖਾ ਮੁੰਡਿਆ, ਨਾ ਮੋੜਾਂ ਆਖਾ ਮੁੰਡਿਆ, ਸੰਧੂਆਂ ਦੇ ਪੁੱਤ ਦਾ। ਹਉ ਲੱਗਦਾ ਸਿਕੰਦਰ ਦਾ ਫੈਨ ਮੁੰਡਿਆ, ਤੂੰ ਲਟੈਣ ਮੁੰਡਿਆ, ਪੂਰੇ ਛੇ ਫੁੱਟ ਦਾ। ਲੱਗਦਾ ਸਿਕੰਦਰ ਦਾ ਫੈਨ ਮੁੰਡਿਆ, ਤੂੰ ਲਟੈਣ ਮੁੰਡਿਆ, ਪੂਰੇ ਛੇ ਫੁੱਟ ਦਾ। ਮੈਸੇਜ ਕਰ ਲਿਓ, ਵਾਧੂ ਲਿਖੇ ਪਿਆ, ਲੈ ਜਾਓ ਫ੍ਰੀ। ਓਕੇ ਜੀ।